ਹੈਲੋ ਜੀ, Sat Shri akal ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਆ। ਤੇ ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ ਗਿਆਰਾਂ ਵਜੇ ਦਾ, ਤੇ ਅੱਜ ਮੰਮੀ ਬੜੇ ਦਿਨਾਂ ਬਾਅਦ ਮਿੱਠੇ ਚੌਲ ਬਣਾਉਣ ਲੱਗੀ ਆ। ਮੈਂ ਤਾਂ ਕਦੀ ਬਣਾਏ ਨਹੀਂ ਜਦੋਂ ਮੈਂ ਇਸ ਘਰ 'ਚ ਆਈ ਹਾਂ, ਤੇ ਸੋ ਮੈਨੂੰ ਇੰਨੀ ਇੰਨਾ ਪਤਾ ਵੀ ਨਹੀਂ ਆ। ਮੈਨੂੰ ਇਹ ਹੁੰਦਾ ਕਿ ਮੇਰੇ ਤੋਂ ਖਰਾਬ ਨਾ ਹੋ ਜੇ ਕੋਈ ਚੀਜ਼, ਇਸ ਕਰਕੇ ਮੈਂ ਉਹ ਚੀਜ਼ ਨੂੰ ਹੱਥ ਪਾਉਂਦੀ ਹਾਂ ਜਿਹੜੀ ਚੀਜ਼ ਮੈਨੂੰ ਆਉਂਦੀ ਹੋਵੇ। ਤੇ ਸੋ ਮੰਮੀ ਅੱਕ ਕੇ ਬਣਾਉਣ ਲੱਗੇ ਕਿ ਇਹਨੇ ਤਾਂ ਬਣਾਉਣੇ ਨਹੀਂ ਆ, ਤੇ ਮੈਂ ਹੀ ਬਣਾਉਂਦੀ ਹਾਂ। ਤੇ ਸੋ ਪਹਿਲਾਂ ਮੰਮੀ ਭਾਂਡੇ ਧੋ ਕੇ ਆਏ ਤੇ ਮੈਨੂੰ ਦੱਸਿਆ ਨਹੀਂ, ਮੈਂ ਪਤਾ ਨਹੀਂ ਕੋਈ ਕੰਮ ਕਰਨ ਦੀ ਸੀ ਬਾਹਰ, ਤੇ ਮੈਂ ਆਣ ਕੇ ਦੇਖਿਆ ਕਿ ਮੰਮੀ ਨੇ ਚੌਲ ਧੋ ਕੇ ਰੱਖੇ। ਸ਼ਾਇਦ ਮੈਂ ਦਵਾਈ ਲੈਣ ਗਈ ਸੀ ਤੇ ਉਹ ਚੌਲ ਧੋ ਕੇ ਰੱਖੇ ਤੇ ਧਰਨ ਦਾ ਸੀ। ਫਿਰ ਮੈਂ ਆਣ ਕੇ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰ ਲਈ। ਤੇ ਮਿੱਠੇ ਚੌਲ ਬਣਾਉਂਦੇ ਅੱਜ ਕਿਹੜੀ ਖੁਸ਼ੀ 'ਚ, ਉਹ ਵੀ ਤੁਹਾਨੂੰ ਦੱਸਦੇ ਹਾਂ। ਅੱਜ ਆਪਣੀਆਂ ਜਿਹੜੀਆਂ ਚੰਗਾਠਾਂ ਵਾ ਅਗਲੀਆਂ, ਉਹ ਵੀ ਲੱਗਣ ਦੀਆਂ, ਇਸ ਖੁਸ਼ੀ 'ਚ। ਤੇ ਸੋ ਖੁਸ਼ੀ ਜਿਹੀ ਫੀਲ ਹੁੰਦੀ ਆ। ਜਦੋਂ ਦੇ ਮਿਸਤਰੀ ਲੱਗੇ, ਆਪਾਂ ਮਿੱਠੇ ਚੌਲਾਂ ਵੱਲ ਧਿਆਨ ਹੀ ਨਹੀਂ ਦਿੱਤਾ। ਬਸ ਘਰ ਦੇ ਕੰਮ ਹੀ ਇੰਨੇ ਕੁ ਹੁੰਦੇ ਆ ਕਿ ਟਾਈਮ ਹੀ ਨਹੀਂ ਲੱਗਦਾ, ਬਸ ਬਿਜ਼ੀ ਹੋਈਦਾ ਰੋਜ਼। ਤੁਹਾਨੂੰ ਪਤਾ ਫਿਰ ਬੱਚਿਆਂ ਦੇ ਨਾਲ ਮਸਾਂ ਰੋਟੀ ਪਾਣੀ ਕਰਨਾ ਕਿੰਨਾ ਔਖਾ ਹੋ ਜਾਂਦਾ ਵਾ। ਸੋ ਤੁਸੀਂ ਕਰੋ ਹੁਣ ਵੀਡੀਓ ਨੂੰ ਇੰਜੋਏ, ਕਿਉਂਕਿ ਮੈਂ ਜ਼ਿਆਦਾ ਵੋਇਸ ਓਵਰ ਨਹੀਂ ਕਰਨੀ। ਤੇ ਪਲੀਜ਼ ਫੁੱਲ ਵਾਚ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ।
ਕੌਲੀ ਇੱਥੇ ਪਾ ਦੇ। ਨਹੀਂ ਬਸ।
ਦੁੱਧ ਨੂੰ ਦੁੱਧ ਵਾਲਾ ਪਤੀਲਾ ਕੱਢਿਆ ਨਾ ਲੈਣਾ ਕੁਛ ਦੇਣਾ।
ਹੋਰ
ਹੂੰ।
ਬਣਾਓ।
ਦੁੱਧ ਦੇ ਨਿਕਲ ਜਾਂਦਾ।
ਟੁਕੜੇ ਇਹਦੇ ਨਾਲ ਨਾ ਰਹਿਣ।
ਫੇਰ ਪਾ ਲਾਂਗੇ।
ਫੇਰ ਨਹੀਂ ਨਾ ਪੈਣਾ, ਇੱਕ ਵਾਰੀ ਪਾਈ ਰਹਿਣ।
ਰਹਿਣ ਦੇ।
ਆ ਸਾਂਭ ਕੇ ਰੱਖੀ, ਉਦੋਂ ਚਾਹੀਦੇ ਜਿੱਦਣ ਉਦਣ। ਅੱਗ ਵੀ ਬਾਹਲੀ ਹੈ ਨਾ ਥੱਲੇ, ਚੌਲ ਨਾ ਖਰਾਬ ਹੋ ਜਾਣ, ਧੋ ਕੇ ਅੰਦਰ ਵਿੱਚ ਪਾ ਦੇ, ਅੰਦਰ ਹੋ ਜਾ।
ਇੱਥੇ ਧਰ ਚੌਲ। ਇੱਥੇ ਰੱਖ ਦੇ।
ਚੱਲ ਇਹ ਉੱਤਰ ਹੀ ਨਹੀਂ ਤੇ ਸਰਲਾ ਗਾਂਹ ਕਰਿਆ ਜਾਣਾ, ਚੱਲ ਕਰ ਕਿੱਥੇ ਕਰਨੀ ਹੈ।
ਇੱਥੇ ਕਰਾ ਉਹਦੇ ਉੱਤੇ ਰੱਖ ਨਹੀਂ ਵਧੀਆ।
ਪੀਲੇ ਤੇ ਥੋੜੀ ਬਣਾ ਦੇ। ਚਲ ਛੱਡ ਦੇ। ਚੱਲ ਚੱਲ ਗਿਆ। ਰੱਖ ਲੈ ਰੱਖ ਨਾ ਕਰ ਚੰਗੀ ਤੇ ਮਾੜੀ ਜਿਹੀ
ਇੱਦਾਂ ਚਮਚੇ
ਉਹ ਪਾ ਲੈਂਦਾ। ਚਮਚੇ ਨਾਲ ਨਹੀਂ ਕਰਿਆ ਵਧੀਆ। ਚੌਲਾਂ ਚ ਚਮਚੇ ਨਾਲ ਕੁੱਟਿਆ ਤੂੰ ਪੂਰਾ ਜਿੰਨਾ ਘਿਓ। ਨਾ ਕਰ।
ਤੁਸੀਂ ਸੋਚ ਲਾ ਦੇਣਾ।
ਕੋਈ ਉਹੋ ਜਿਹੀ ਚੀਜ਼ ਲੱਗਦੀ ਉੱਤੇ ਤੇ ਕੱਢ ਦੇ। ਘਿਓ ਨੂੰ ਕਰ ਲੈਂਦੇ ਮਗਰ। ਇਹਦਾ ਕਿਹੜਾ ਮਾਂ ਖਾਣਾ।
ਉਹ ਥੋੜਾ ਜਿਹਾ ਹੋ ਗਿਆ। ਪਰੇ ਮੈਂ ਖੰਡ ਪਾ ਕੇ ਰਹਿਣ ਦੇ ਮਾੜਾ।
ਝੱਟ ਬਣ ਜਾਣੇ, ਚਾਹ ਬਣਾ ਲੈ, ਬਣ ਗਏ, ਮੈਂ ਚਾਹ ਨਾ ਤੁਹਾਨੂੰ ਖਵਾ। ਚਾਹ ਨਹੀਂ ਖਵਾ ਦਾਂਗੇ, ਰੋਟੀ ਨਾਲ ਖਵਾ। ਦਹੀਂ ਲਿਆਇਆ ਤੂੰ?
ਦਹੀਂ ਲਿਆ।
ਤੇ ਚਾਹ ਬਣਾ ਲਾ, ਪਿਆ ਦਿੰਦੇ ਫਿਰ ਬਾਅਦ ਚ ਖਵਾ ਦਾਂਗੇ। ਤੇ ਰੋਟੀਆਂ ਦੇ ਨਾਲ।
ਰੋਟੀਆਂ ਤੇ ਤਾਂ ਨਹੀਂ ਜਾਂਦੀ ਰੋਟੀ।
ਮੇਰਾ ਮੁੰਡਾ ਤਰਲੇ ਲੈ ਲੈ ਮਰ ਗਿਆ, ਚੌਲਾਂ ਨੂੰ ਕਹਿੰਦਾ ਬਣਾ ਚੌਲ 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 ਚੌਲ। ਅਸੀਂ ਸਵੇਰੇ ਸੇ ਪਤਾ ਨਹੀਂ ਹੁਣ ਤੇ ਬਣਾਏ ਨਹੀਂ ਨਾ, ਅਸੀਂ ਬਣਾਉਂਦੇ ਹੁੰਦੇ ਹਾਂ। ਜੇ ਸਾਡੀ ਤੂੜੀ ਬਣੀ ਤਾਂ, ਜੇ ਕੋਈ ਹੋਰ ਕੰਮ ਹੋਇਆ ਤਾਂ ਇਹਨਾਂ ਆਖਣਾ ਮਿੱਠੇ ਚੌਲ ਬਣਾ। ਇੱਕ ਵਾਰੀ ਬੜੇ ਠੰਡੇ ਸੀ ਤੇ ਮੈਂ ਤੇ ਲੜ ਮੈਂ ਤੇ ਲੜ ਪਈ ਉਹ ਸ਼ਰਾਬ ਪਤੀਲਾ ਸੀ ਉਹਨਾਂ ਦਾ ਸ਼ਰਾਬ ਵਾਲਾ।
ਕਿੰਨੂੰ?
ਸ਼ਰਾਬ ਵਾਲਾ ਉਹਨਾਂ ਦਾ ਪਤੀਲਾ ਸੀ, ਉਹ ਮਾਂਜ ਕੇ ਫਿਰ ਉੱਥੇ ਬਣਾਏ ਸੀ ਮਿੱਠੇ ਚੌਲ।
ਤੇ ਤੈਨੂੰ ਉਦੋਂ ਨਾ ਹੋਇਆ ਕਿ ਹਾਏ ਸ਼ਰਾਬ ਵਾਲੀ ਕੁੜੀ।
ਮੈਂ ਮਾਂਜ ਲਿਆਈ ਤੇ ਉੱਥੇ ਲੈ ਜਾ ਚੀਜ਼ੀ ਬਣਾਉਣੇ ਉਹ ਪਾਪਾ ਚਾਚੀ ਕੋਲ ਲੈ ਜਾ, ਰਾਣੇ ਕਾਕੇ ਤੇ ਲਵਾ ਲਾ।
ਕਾਹਦੇ ਖੰਡ ਦੀ ਉੱਠ ਚਾਹ ਤੇ ਧਰੀ ਲਿਆ।
ਬਰਾਂਡੇ ਜੀ ਬਰਾਂਡੇ ਜੀ ਕਾਕਾ ਉਹਦੇ ਕੋਲ ਲੈ ਜਾ। ਆ ਫੜੀ ਇੱਥੇ ਕੁ ਰੱਖ, ਫੋਨਾਂ ਤੇ ਚਾਹੀਦਾ ਹੀ। ਦਹੀਂ ਜਿਹੜਾ ਨਾ ਉਹ ਰੱਖ ਦੇ ਵਿੱਚ।
ਨਹੀਂ ਦੋ।
ਮੈਂ ਨਾ ਦੁੱਧ ਵਾਲਾ ਪਤੀਲਾ ਮਾਰ ਲਿਆ ਦੁੱਧ ਮੈਂ।
ਆ ਵੇਖ, ਸਹੀ ਹੈ ਤਾਂ।
ਹੂੰ, ਸਹੀ ਹੈ ਜੋ।
ਚੱਲ ਖੰਡ ਲਿਆ, ਗਲਾਸੀ ਗਲਾਸ ਕਰ, ਮੈਂ ਖੰਡ ਪਾ ਕੇ ਨਾ।
ਉਹ ਠੂਠੀ ਕੱਟਣ ਵਾਲੀ।
ਕੱਟਣਾ ਹੀ ਹਾਂ, ਲਿਆ ਰੋਟੀ ਵੀ ਕੱਟਣੀ ਆ।
ਚਾਹ ਦਾ ਟਾਈਮ ਹੋਣਾ, ਚਾਹ ਬਣਾ ਲਾਂ।
ਇਹ ਚ ਪਾਣੀ ਪਾ ਕੇ ਘੁੱਟ ਕੇ ਲਿਆ ਤੇ ਪੀ ਜਾਓ, ਬਿਨਾਂ ਕਰ ਹੋ ਗਿਆ।
ਪਾਣੀ ਚ।
ਹੂੰ, ਕਰਨਾ।
ਹਾਂ।
ਕਈ ਗਲਾਸ ਪਾ ਲੈਂਦੇ। ਠੀਕ ਹੈ।
ਨਹੀਂ, ਖਲੋ ਜਾ, ਲੈਂਦੇ ਖੋਲ ਲੈਂਦੇ ਫਿਰ ਪਾਣੀ।
ਨਹੀਂ, ਇਹਦੇ ਵਿੱਚ ਹੀ ਮਾੜਾ ਜਿਹਾ ਕਰਨੀ ਹੈ ਚਾਹਣੀ ਤੇ ਮੰਗਣੀ ਕਰਕੇ ਪੀਣੀ। ਗਲਾਸ ਨਹੀਂ ਤੋੜਨਾ। ਹੋਰ। ਚੱਲ। ਆ ਤੇ ਅੰਗਲ ਟੱਟੀਆਂ ਹੀ
ਪਰ ਰੰਗ ਮੈਂ ਚਾਹ ਨਾਲ ਥੋੜਾ ਪਾਣੀ ਵਿੱਚ।
ਹਾਂ।
ਕੀ ਕਰਨਾ ਹੈ?
ਲਿਆ, ਤੇਰਾ ਬੰਦ ਵੀ ਹੋ ਗਿਆ।
ਕੀ ਬੰਦ ਹੋ ਗਿਆ? ਉਥੋਂ ਹਿੱਲਦਾ ਵਾ ਤਾਰ ਉਹਦੀ।
ਆ ਜਿਹੜਾ ਇਹ ਸੋਚ ਹਿਲਦਾ ਹੀ ਬਣਾ ਕੇ ਲਾ।
ਹਿੱਲ ਗਿਆ ਫਿਰ।
ਹੂੰ।
ਇੱਕੋ ਮਿੰਟ ਲਾਉਣੀ।
ਇਹਨੂੰ ਪਤਾ ਨਹੀਂ ਕੀ ਹੋਈ ਜਾਂਦਾ, ਜਸ਼ਨੂਰ ਨੂੰ ਹਿੱਲੇ ਹੀ ਜਾਂਦੇ। ਹਿੱਲ ਗਈ ਨਾ ਥੋੜੀ।
ਵਧੀਆ ਫੜਾ ਲਈ। ਇਹ ਇੱਧਰ ਵੀ ਚੱਲਣ ਡਿਆ ਲੱਗਦਾ।
ਉਹ ਮੱਖਣ
ਕਰਦਾ ਪਾ ਦਈਏ ਸਾਰੇ।
ਸਾਰੇ ਸਾਰੇ
ਜ਼ਿਆਦੇ ਨਾ ਵਾ।
ਆ ਉੱਤੋਂ ਪੌਣੀ ਨਾਲ ਲਾ ਨਾ ਲੈਂਦੇ ਆਪਾਂ।
ਲਾ ਦੇ ਜੇ ਕੁਛ ਲੱਗਦਾ ਵਿੱਚ।
ਮਾਂ ਵਿੱਚ ਆਉਂਦਾ ਮੁੜ ਕੇ ਕਾਲ ਕਾਲ ਜੀ।
ਲਾ ਦੇ ਜੇ ਕੁਛ ਲੱਗਦਾ ਵਿੱਚ।
ਇੱਕ ਪਤਾ ਨਹੀਂ ਇਹ ਚੁੱਲ੍ਹੇ ਨੂੰ ਕੀ ਹੋਈ ਜਾਂਦਾ। ਅੱਗੋਂ ਪਿੱਛੋਂ ਚੀਜ਼ ਸਹੀ ਚੱਲੂ, ਜਦੋਂ ਲੋੜ ਹੋਊ ਉਦੋਂ ਚੱਲਦੀ ਨਹੀਂ। ਇਹ ਘਿਓ ਦੇ ਵਿੱਚ ਨਾ ਕਾਲੋਂ ਜੀ ਸਗੋਂ ਦੂਜਾ ਪਾ ਲੈਣਾ ਜਿਹੜਾ ਕੜਵੀ ਚ ਪਿਆ।
ਕਿਹੜਾ?
ਦੇਸੀ।
ਦੇਸੀ ਕਿਹੜਾ ਹੈਗਾ?
ਘਰ ਦਾ ਘਿਓ ਜਿਹੜਾ ਦੇਸੀ ਪਿਆ ਕੜਵੀ ਚ।
ਇੰਨਾ ਨਹੀਂ ਮੈਂ ਥੋੜਾ ਜਿਹਾ।
ਸਰਦਾ ਨਾ।
ਕਰ
ਇਹ ਚ ਜ਼ਿਆਦਾ ਪੈਂਦਾ ਹੁੰਦਾ।
ਥੋੜਾ ਤੇ ਪੈਣਾ ਥੋੜਾ।
ਚਾਹ ਬਣਾ ਲਈਏ, ਫੇਰ ਦਾਲ ਧਰ ਦਾਂਗੇ ਉੱਤੇ ਹਨਾ।
ਰੇਜੇ ਨਹੀਂ ਨਾ ਪਏ, ਮਹਾਂ ਗਿਰੀ ਜੀ ਵੀ ਰਲ ਜੂਗੀ ਨਾਲ ਹੀ।
ਗੈਸ ਕਿਉਂ ਘੱਟ ਚੱਲਣ ਦੇ ਅੱਜ? ਕਿ ਮਗਰੋਂ ਤਾਂ ਨਹੀਂ ਬੰਦ ਕੀਤੇ ਨੇ?
ਨਿਆਣੇ ਵੀ ਨਹੀਂ ਨਹਾਇਆ ਧੋਇਆ, ਇੰਨਾ ਹੀ ਮਗਰੋਂ ਚੱਲਣ ਡਿਆ ਪੂਰਾ।
ਘੱਟ ਹੀ ਆ।
ਹਟ ਗਏ ਨਾ ਚੰਗਿਆੜੇ, ਪਤਾ ਨਹੀਂ ਉਹ ਕਰਦੀ ਕੀ ਤਾਰ ਵਿੱਚੋਂ ਪੱਖੇ
ਉਹ ਤਾਰ ਜੀ ਸੜ ਗਈ ਨੀ।
ਬੰਦ ਹੀ ਹੋ ਗਿਆ ਏ।
ਕੀ?
ਪੱਖਾ।
ਸੜ ਗਈ ਨੀ ਸ਼ਾਇਦ।
ਸੜ ਗਈ ਅੰਦਰ ਲੱਗਦਾ।
ਕਾਕੇ ਨੂੰ ਵੀ ਆਖਿਆ ਸਹੀ ਕਰ ਦੇ ਕਾਕਾ ਜਿਹੜਾ।
ਆ ਵੀ ਨਹੀਂ ਚੱਲਣ ਦਿਆ, ਚੁੱਲ੍ਹਾ ਵੀ ਹਿੱਲੀ ਜਾਂਦਾ।
ਤੈਨੂੰ ਆਖਿਆ ਦੂਜੇ ਤੇ ਧਰ ਦੇ ਗੈਸ ਤੇ।
ਚਾਹ ਬਣਾਉਣੀ ਉਹ ਤੇ ਧਰਦਾ ਚਾਹ।
ਨਿੱਕਾ ਗੈਸ ਬਾਲ ਕੇ ਉੱਤੇ ਧਰ ਦੇ, ਨਹੀਂ ਤੇ ਫਿਰ ਇੰਨੇ ਚਿਰ ਨੂੰ ਤੂੰ ਰਿੱਝ ਜਾਣੀ ਆ।
ਤੇ ਚਾਹ ਫਿਰ ਇੱਥੇ ਧਰ ਲੈਂਦੀ ਆ, ਉੱਤੇ ਧਰ ਦਿੰਦੀ। ਦਾਲ ਵੀ ਹਲੇ ਰਿੱਝਣ ਵਾਲੀ ਹੈ। ਚੁੱਲ੍ਹਾ ਬੜਾ ਘੱਟ ਚੱਲਣ ਡਿਆ ਗੈਸ ਨਹੀਂ ਤੇ ਗੈਸ ਕਿਤੇ ਮੁੱਕਣ ਵਾਲਾ ਤੇ ਨਹੀਂ।
ਨਹੀਂ ਰਹਿਣ ਦੇ।
ਬਰੀਕ ਬਰੀਕ ਨਹੀਂ ਹੁੰਦੀ।
ਬਰੀਕ ਬਰੀਕ ਬਹੁਤ ਸੋਹਣੀ ਲੱਗਦੀ ਹੈ।
ਮੇਰਾ ਕੰਮ ਵਾਲਾ ਨਹੀਂ ਆ।
ਜਾਂਦੇ ਆ
ਉਹ ਵੇਖੀ ਜਾਂਦੇ
ਤਾਂ ਇਹ ਕੀ ਕਰਦਾ ਬਾਈਆਂ ਬਾਬਾ ਤਾਂ ਫਿਰਿਆ ਤੂੰ ਵੀ ਕਰਦੀ ਤੇ। ਗੋਪੀ ਬੜਾ ਬਰੀਕ ਬਰੀਕ ਜਿਹਾ
ਹਮ।
ਸਾਰਾ ਪੈ ਜਾਂਦਾ ਹੈ।
ਉਹ ਤੇਰਾ ਥੱਕ ਜਾ।
ਚੱਲ ਏਦਾਂ ਹੀ ਇੱਥੇ ਖਾਣਾ ਹੋਣਾ ਮਾੜਾ ਮੂੰਹ ਕਰਦੀ ਨਹੀਂ ਤੇ ਉਹਨੇ ਜ਼ਿਆਦਾ ਥੋੜਾ ਉੱਤੇ ਕਰ ਗੁੱਸਾ ਕਰਨਾ।
ਹਮ। ਗਾਣੇ ਦੇ ਟਾਈਮ ਤੇ ਬਾਹਰ ਜਾ।
ਹਾਂ, ਰੰਗ ਤੇ ਪਤਾ ਵੀ ਪਰ
ਕਾਲਾ ਪੈ ਜਾਂਦਾ ਜੀ।
ਵੇਖ।
ਨਿਆਣਿਆਂ ਦੇ ਤੇ ਥੋੜ੍ਹੀ ਥੋੜ੍ਹੀ
ਵੇਖਾਂ ਠੀਕ ਆ ਕਿ ਮੁੱਕ ਕਰਨੇ।
ਕਰ ਲਾ ਮੈਂ
ਨਹੀਂ, ਮੈਂ ਤਾਂ ਨਹੀਂ। ਮੈਂ ਧੋਣਾ ਨੂੰ ਮਹੀਨਾ ਹੋ ਗਿਆ ਭਾਣਾ ਨਹੀਂ ਚਲੋ ਨਹੀਂ ਨਹੀਂ ਕਰਾਇਆ।
ਹੂੰ।
ਫਿਰ ਦਰਦ ਮੇਰਾ ਬਾਸਮਾ ਫੇਰਤੀ।
ਹਾਂ।
ਫੇਰਤੀ ਨਾ।
ਸਮੈਲ ਆ ਗਈ, ਖੁਸ਼ਬੂ ਰਿੱਝਣ ਲੱਗ ਪਿਆ ਨਾ।
ਲਓ ਜੀ, ਇਹ ਟਾਈਮ ਹੋ ਗਿਆ ਜੀ ਸ਼ਾਮ ਦੇ ਸਾਢੇ ਕੁ ਤਿੰਨ ਵਜੇ ਦਾ ਤੇ ਰੋਟੀ ਪਾਣੀ ਦਾ ਆਪਣਾ ਸਾਰਾ ਨਿਬੜ ਗਿਆ ਸੀ ਤੇ ਕਿਚਨ ਦੀ ਕਲੀਨਿੰਗ ਵਰਕ ਕਰਨ ਵਾਲੀ ਪਈ ਸੀ ਹਲੇ ਮੇਰੀ, ਕਿਉਂਕਿ ਮੈਂ ਰੋਟੀ ਪਾਣੀ ਖਾ ਕੇ ਪੈ ਗਈ ਸੀ, ਗਰਮੀ ਬਹੁਤ ਸੀ। ਤੇ ਸ਼ਾਮ ਜੀ ਨੂੰ ਮੌਸਮ ਵੀ ਠੰਡਾ ਹੋ ਗਿਆ। ਇੰਨੀ ਜ਼ਿਆਦਾ ਹਨੇਰੀ ਆਈ ਨਾ, ਮੈਂ ਉਦੋਂ ਲੰਮੇ ਪਈ ਸੀ। ਬਾਅਦ ਵਿੱਚ ਉੱਠ ਕੇ ਨਿੰਬੂ ਪਾਣੀ ਬਣਾਉਣ ਲੱਗ ਪਈ ਤੇ ਜਿਹੜੀ ਸਾਰੀ ਤਰਪਾਲ ਸੀ ਲੱਥ ਗਈ ਸੀ। ਤੇ ਉੱਧਰ ਸਾਈਡ ਮਤਲਬ ਆਪਣਾ ਕੰਮ ਚੱਲਣ ਦਿਆ ਸੀ ਹਲੇ। ਕਣੀਆਂ ਪੈਂਦੀਆਂ ਸੀ, ਸ਼ਾਮੀ ਪਈਆਂ ਸੀ ਨਿੱਕੀਆਂ ਨਿੱਕੀਆਂ, ਬਟ ਜ਼ਿਆਦਾ ਮੀਂਹ ਨਹੀਂ ਆਇਆ। ਤੇ ਪਲੀਜ਼ ਜਿਹੜੇ ਮੇਰੇ ਚੈਨਲ 'ਤੇ ਨਿਊ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਇਹ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ ਕਿ ਤੁਹਾਨੂੰ ਮੇਰੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ, ਵੋਇਸ ਓਵਰ ਵਾਲੀਆਂ ਸੋਹਣੀਆਂ ਲੱਗਦੀਆਂ ਨੇ ਜਾਂ ਇਸ ਤਰ੍ਹਾਂ ਦੀਆਂ ਸੋਹਣੀਆਂ ਲੱਗਦੀਆਂ ਵਾ, ਜ਼ਰੂਰ ਦੱਸਿਓ, ਫਿਰ ਮੈਂ ਉਸੇ ਤਰ੍ਹਾਂ ਦੀਆਂ ਹੀ ਅਪਲੋਡ ਕਰਿਆ ਕਰੂੰਗੀ। ਤੇ ਸੋ ਇੱਥੇ ਦੇਖੋ, ਹਲੇ ਵੀ ਬਹੁਤ ਜ਼ਿਆਦਾ ਹਨੇਰੀ ਆਉਂਦੀ ਸੀ। ਮੰਮੀ ਬਾਹਰ ਗਏ ਸੀ ਭਾਂਡੇ ਮਾਂਜਣ, ਸਿਕੰਦਰ ਸੁਲਤਾਨ ਹੁਣੀ ਸੁੱਤੇ ਸੀ। ਫਿਰ ਸਿਕੰਦਰ ਉੱਠ ਕੇ ਤੇ ਆਣ ਕੇ ਮੈਨੂੰ ਤੰਗ ਕਰਨ ਲੱਗ ਪਿਆ ਤੇ ਇੰਨੀ ਜ਼ਿਆਦਾ ਹਨੇਰੀ ਸੀ ਨਾ, ਕੁਝ ਨਾ ਪੁੱਛੋ, ਇੰਨਾ ਜ਼ਿਆਦਾ ਘੱਟਾ ਤੇ ਸਾਰੀ ਤਰਪਾਲ ਲੱਥ ਕੇ ਮਤਲਬ ਡਿੱਗ ਗਈ ਤੇ ਇੰਨਾ ਘੱਟਾ ਆਇਆ ਨਾ ਅੰਦਰ, ਮੰਦੇ ਹਾਲ ਹੋ ਗਏ। ਤੇ ਪਹਿਲਾਂ ਤਾਂ ਠੀਕ ਜਿਹਾ ਮੌਸਮ ਸੀ ਤੇ ਫਿਰ ਉਸੇ ਤਰ੍ਹਾਂ ਦੀ, ਬਟ ਗਰਮੀ ਬਹੁਤ ਜ਼ਿਆਦਾ ਸੀ, ਇਸ ਕਰਕੇ ਨਿੰਬੂ ਪਾਣੀ ਬਣਾਉਣਾ ਪਿਆ। ਜਦੋਂ ਮੈਂ ਬਣਾਉਂਦੀ ਸੀ ਉਦੋਂ ਕਹਿੰਦੇ ਚਾਹ ਬਣਾ ਦਿਓ, ਚੱਲ ਫਿਰ ਮੈਂ ਕਿਹਾ ਚਲੋ ਹੁਣ ਬਣ ਗਿਆ, ਹੁਣ ਤਾਂ ਪੀਣਾ ਹੀ ਪੈਣਾ ਵਾ। ਤੇ ਸੋ ਅੱਜ ਜਿਹੜੀਆਂ ਆਪਣੀਆਂ ਅਗਲੀਆਂ ਚੁਗਾਠਾਂ ਵਾ, ਤੁਹਾਨੂੰ ਦੱਸਿਆ ਸੀ, ਉਹ ਵੀ ਆਈਆਂ ਹੋਈਆਂ ਸੀ, ਉਹ ਅੱਜ ਹੀ ਆਈਆਂ ਸੀ ਕਿ ਸ਼ਾਇਦ ਕੱਲ੍ਹ ਸ਼ਾਮ ਨੂੰ ਆਈਆਂ ਸੀ, ਮੈਨੂੰ ਯਾਦ ਨਹੀਂ ਆ। ਦੇਖੋ ਇੰਨਾ ਕੰਮ ਹੁੰਦਾ ਵਾ, ਦਿਮਾਗ 'ਚੋਂ ਨਿਕਲ ਜਾਂਦਾ ਵਾ। ਤੇ ਸੋ ਉਹ ਵੀ ਲੱਗ ਗਈਆਂ ਵਾ, ਆਪਣਾ ਕਿਚਨ ਦੀ ਚੰਗਾਠ ਵੀ ਲੱਗ ਗਈ ਤੇ ਡਰਾਇੰਗ ਰੂਮ ਦੀਆਂ ਵੀ ਦੋਨੋਂ, ਮਤਲਬ ਚੰਗਾਠਾਂ ਸਾਰੀਆਂ ਆਲਰੇਡੀ ਲੱਗ ਹੀ ਚੁੱਕੀਆਂ ਵਾ ਤੇ ਬਾਰੀਆਂ ਰਹਿ ਗਈਆਂ ਵਾ ਦੋ, ਇੱਕ ਡਰਾਇੰਗ ਰੂਮ ਦੀ ਤੇ ਇੱਕ ਕਿਚਨ ਦੀ, ਇਹ ਦੋਨੋਂ ਲੱਗਣ ਵਾਲੀਆਂ ਰਹਿ ਗਈਆਂ ਵਾ। ਸ਼ਾਇਦ ਉਹ ਵੀ ਲੱਗ ਜਾਣ ਅੱਜ ਭਲਕ, ਕੋਈ ਪਤਾ ਨਹੀਂ ਆ। ਤੇ ਇੱਥੇ ਸਿਕੰਦਰ ਉੱਠ ਕੇ ਆਣ ਕੇ ਮੈਨੂੰ ਬਹੁਤ ਜ਼ਿਆਦਾ ਤੰਗ ਕਰਨ ਦਿਆ ਸੀ ਕਿ ਕਹਿੰਦਾ ਮੰਮਾ ਚੁੱਕ, ਕਿਉਂਕਿ ਉਹਨੂੰ ਨਾ ਹਨੇਰੀ ਤੋਂ ਨਾ ਡਰ ਜਿਹਾ ਲੱਗਦਾ ਵਾ। ਉਹ ਸੁੱਤਾ ਪਿਆ ਸੀ, ਇੰਨੀ ਜ਼ਿਆਦਾ ਆਵਾਜ਼ ਸੀ ਨਾ ਹਨੇਰੀ ਦੀ, ਤਰਪਾਲ ਇੰਨੀ ਖੜ ਖੜ ਕਰਦੀ ਸੀ, ਕੋਈ ਹਿਸਾਬ ਨਹੀਂ। ਤਾਂਹੀਓ ਮੈਂ ਵੋ ਵੋਇਸ ਓਵਰ ਕਰਨ ਦੀ, ਨਹੀਂ ਤਾਂ ਮੈਂ ਕਰਨੀ ਨਹੀਂ ਸੀ, ਕਿਉਂਕਿ ਇੰਨਾ ਜ਼ਿਆਦਾ ਖੜਕਾ ਸੀ ਨਾ। ਇੱਕ ਪੱਖੇ ਚੱਲਣ ਦੇ ਸੀ ਦੋ ਇਨਵੈਟਰ 'ਤੇ ਉਹਨਾਂ ਦਾ, ਇੱਕ ਆ ਤਰਪਾਲ ਦਾ, ਇੰਨਾ ਜ਼ਿਆਦਾ ਹਨੇਰੀ ਵਗਣ ਦੀ ਸੀ ਤੇ ਡਰ ਕੇ ਤੇ ਉੱਠ ਗਿਆ ਤੇ ਕਹਿੰਦਾ ਚੁੱਕ। ਤੇ ਵੈਸੇ ਮੇਰਾ ਨਿੰਬੂ ਪਾਣੀ ਬਣ ਚੁੱਕਿਆ ਸੀ, ਮੈਨੂੰ ਕਿਹਾ ਮੈਨੂੰ ਦੇ ਆਉਂਦੇ, ਕਿਉਂਕਿ ਚਾਰ ਤਾਂ ਅੱਗੇ ਵੱਜ ਗਏ ਸੀ। ਤੇ ਤੁਹਾਨੂੰ ਮੈਂ ਬਾਹਰ ਦਾ ਵੀ ਆਪਣਾ ਮਾਹੌਲ ਚਾਲ ਦਿਖਾਉਂਦੀ ਹਾਂ ਘਰ ਦਾ।
ਆਹ ਦੇਖੋ ਜੀ, ਆਪਣੀਆਂ ਅਗਲੀਆਂ ਚੰਗਾਠਾਂ ਦੋਨੋਂ ਲੱਗ ਗਈਆਂ। ਆਪਾਂ ਮੇਨ ਗੇਟ ਦੋ ਰੱਖੇ ਆ, ਇੱਕ ਇੱਧਰਲੀ ਸਾਈਡ, ਇੱਕ ਇੱਧਰਲੀ ਸਾਈਡ, ਕਿਉਂਕਿ ਆਪਣੀ ਜਿਹੜੀ ਗੈਲਰੀ ਆ ਬਹੁਤ ਜ਼ਿਆਦਾ ਵੱਡੀ ਆ, ਇਸ ਕਰਕੇ ਆਪਾਂ ਨੂੰ ਦੋ ਗੇਟ ਰੱਖਣੇ ਪਏ ਆ। ਅਤੇ ਇੱਥੇ ਹੋ ਗਿਆ ਜੀ ਸ਼ਾਮ ਦਾ ਟਾਈਮ। ਉਹ ਦੁਪਹਿਰੇ ਮੈਂ ਮਾੜੀ ਜਿਹੀ ਵੀਡੀਓ ਸ਼ੂਟ ਕੀਤੀ ਸੀ, ਉਦੋਂ ਮਿਸਤਰੀ ਲੱਗੇ ਸੀ, ਨਿੰਬੂ ਪਾਣੀ ਬਣਾ ਕੇ ਬੈਠੀ ਸੀ। ਅਤੇ ਇਹ ਹੈਗੀ ਆ ਜੀ ਸ਼ਾਮ ਦੀ ਵੀਡੀਓ। ਅਤੇ ਇੱਥੇ ਸਰਦਾਰ ਜੀ ਰਾਤ ਤੱਕ ਲੱਗੇ ਰਹਿੰਦੇ ਦਸ ਵਜੇ ਤੱਕ, ਕਦੀ ਮਿੱਟੀ ਸੁੱਟ, ਕਦੀ ਇੱਟਾਂ ਸੁੱਟ ਕਿਤੇ, ਕਿਉਂਕਿ ਇਹ ਸਾਰਾ ਕੰਮ ਜਾਣਦੇ ਆ। ਫਿਰ ਇਹ ਕਹਿੰਦੇ ਸਵੇਰੇ ਸੁਖਾਲਾ ਹੋ ਜਾਂਦਾ, ਇਸ ਕਰਕੇ ਰਾਤ ਨੂੰ ਕਰ ਲੈਂਦੇ ਆ ਠੰਡੇ ਹੋਏ। ਬਹੁਤ ਜ਼ਿਆਦਾ ਠੰਡਾ ਹੋ ਗਿਆ ਸੀ ਮੌਸਮ, ਮਾੜੀਆਂ ਮਾੜੀਆਂ ਕਣੀਆਂ ਡਿੱਗੀਆਂ ਸੀ ਤਾਂ ਵੀ ਮੌਸਮ ਠੰਡਾ ਹੋ ਗਿਆ ਸੀ। ਇਹ ਡਰਾਇੰਗ ਰੂਮ ਦੇ ਦੋ ਬੂਹੇ, ਇੱਕ ਅੰਦਰ ਅਤੇ ਇੱਕ ਬਾਹਰ, ਅਤੇ ਬਹੁਤ ਵਧੀਆ ਘਰ ਬਣਦਿਆ ਵਾ। ਸੋ ਬਹੁਤ ਸੋਹਣਾ ਲੱਗਣ ਲੱਗ ਪਿਆ ਚੰਗਾਠਾਂ ਨਾਲ, ਹੋਰ ਵੀ ਜ਼ਿਆਦਾ ਸੋਹਣਾ। ਅਤੇ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ। ਅਤੇ ਸੋ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਅਤੇ ਸਾਰੇ ਜਣੇ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਸਾਡਾ ਘਰ ਸੋਹਣਾ ਬਣਦਿਆ। ਅਤੇ ਉੱਧਰਲੀ ਸਾਈਡ ਆਪਣੀ ਕਿਚਨ ਆ, ਉੱਥੇ ਕਿਚਨ ਦੀ ਜਿਹੜੀ ਬਾਰੀ ਆ ਉਹ ਸਵੇਰੇ ਲੱਗੂਗੀ, ਚੁੰਗਾਠ ਸਵੇਰੇ ਲੱਗੂਗੀ। ਅਤੇ ਸੋ ਆਹ ਦੇਖੋ, ਮੇਰਾ ਫੁੱਲ ਹੋਮ ਬਹੁਤ ਵਧੀਆ ਬਣਦਿਆ, ਖੁੱਲ੍ਹਾ ਡੁੱਲ੍ਹਾ, ਅਤੇ ਪਿੱਛੇ ਚਾਰ ਕਮਰੇ ਆ, ਤਾਂ ਕਰਕੇ ਆਪਣੀ ਜਿਹੜੀ ਗੈਲਰੀ ਆ ਉਹ ਬਹੁਤ ਵੱਡੀ ਆ। ਅਤੇ ਸੋ ਬਹੁਤ ਵਧੀਆ ਬਣਦਿਆ ਵਾ। ਸੋ ਜਦੋਂ ਪਲਸਤਰ ਹੋ ਗਿਆ, ਸਾਰਾ ਕੁਝ ਹੋ ਗਿਆ, ਫਿਰ ਤਾਂ ਹੋਰ ਜ਼ਿਆਦਾ ਸੋਹਣੀ ਲੱਗਣੀ ਆ। ਚਲੋ ਦੋ ਕੁ ਮਹੀਨੇ ਹੋਰ ਆ, ਔਖੇ ਸੌਖੇ ਕੱਢ ਲੈਂਦੇ ਹਾਂ ਆਪਾਂ। ਅਤੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਕਰਦੇ ਐਂਡ, ਫਿਰ ਮਿਲਦੇ ਹਾਂ, ਬਾਏ।